ਜਿਹਨਾਂ ਦੇ ਜੁਫੇ ਨੇ ਸਾਡੇ ਸ਼ਹਿਰ ਦੇ ਸਾਡੇ ਸ਼ਹਿਰ ਦੇ ਜੰਪਾਲ ਨੇ ਸਾਡੇ ਸ਼ਹਿਰ ਨੂੰ ਚੰਗੀ ਤਰ੍ਹਾਂ ਭਲੀ ਭਰਤੀ ਜਾਣਦੇ ਨੇ ਸੁਪਰ ਦੇ ਜਿਹੜੇ ਫੋਟੋ ਲੈ ਲੈਣਾ ਹੈ ਕੰਮ ਕਰਦੇ ਰਹਿੰਦੇ ਤੁਸੀਂ ਬੜੀ ਰਿਕਵੈਸਟ ਕੀਤੀ ਉਹ ਕੌਲ ਮੈਾਰੇ ਨੂੰ ਅਹਿੰਕਿਆ ਵੀ ਦੱਸਦਾ ਕਿ ਦੁਨੀਆ ਦੇ ਵਿੱਚ ਸਾਡੇ ਵਪਾਰੀਆਂ ਨੂੰ ਪਛਾਣਿਆ ਹੋਵੇ ਤੁਸੀਂ ਸਾਨੂੰ ਲਾਈਨ ਲਵਾਓ ਦਰਸ਼ਕੋ ਅੱਜ ਅਸੀਂ ਕਬੂਰਤਲਾ ਦੇ ਵੈਜ ਗੈਲੈਕਸੀ ਹੋਟਲ ਵਿੱਚ ਬੈਠੇ ਆ ਵਪਾਰ ਮੰਡਲ ਤੇ ਰੋੜਾ ਮਾਨ ਸਭਾ ਦੀ ਮੀਟਿੰਗ ਹੋ ਰਹੀ ਆ ਜਿਸ ਵਿੱਚ ਹਲਕਾ ਇੰਚਾਰਜ ਨੌਜਵਾਨ ਆਗੂ ਆਪ ਦੇ ਹਲਕਾ ਇੰਚਾਰਜ ਸ਼੍ਰੀ ਕਰਮਵੀਰ ਸਿੰਘ ਚੰਦੀ ਜੀ ਆਏ ਹੋਏ ਨੇ ਚੰਦੀ ਜੀ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਅੱਜ ਦਾ ਕੀ ਮੁੱਖ ਅਜੰਡਾ ਸੀ ਆਪ ਮੀਟਿੰਗ ਦਾ ਅੱਜ ਦਾ ਮੁੱਖ ਅਜੰਡਾ ਇਹ ਸੀ ਜੀ ਵਪਾਰ ਮੰਡਲ ਕਪੂਰਥਲੇ ਲੋ ਮੀਟਿੰਗ ਕਰਾਈ ਗਈ ਸੀ ਜਿਸ ਵਿੱਚ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਆਉਂਦਿਆ ਦੀਵਾਲੀ ਦੇ ਸੀਜ਼ਨ ਤੇ ਜਿਹੜੀਆਂ ਵੀ ਦਿੱਕਤਾਂ ਉਹਨਾਂ ਬਾਰੇ ਮੈਨੂੰ ਜਾਣੂ ਕਰਾਇਆ ਔਰ ਮੈਨੂੰ ਦੱਸਿਆ ਗਿਆ ਔਰ ਮੇਰੀ ਮੇਰੀ ਕੋਸ਼ਿਸ਼ ਆ ਵੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਮੇਰੇ ਵਪਾਰੀ ਭਰਾਵਾਂ ਨੂੰ ਨਾ ਆਵੇ ਕਿਉਂਕਿ ਮੇਰੇ ਬਜ਼ੁਰਗ ਵੀ ਬੈਠੇ ਆ ਅੰਕਲ ਜੀ ਔਰ ਕਿਉਂਕਿ ਮੈਂ ਹਲਕੇ ਦਾ ਰਹਿਣ ਵਾਲਾ ਔਰ ਮੇਰਾ ਹਮੇਸ਼ਾ ਹੀ ਇਹ ਹਲਕੇ ਨਾਲ ਪਿਆਰ ਰਹਿਣਾ ਕਿਉਂਕਿ ਮੈਂ ਹਲਕੇ ਦਾ ਵਾਸੀ ਹੋਣ ਕਰਕੇ ਔਰ ਮੇਰੀ ਕੋਸ਼ਿਸ਼ ਆ ਕਿ ਕੋਈ ਵੀ ਹਲਕੇ ਦਾ ਨਿਵਾਸੀ ਮੇਰੇ ਕੰਮਾਂ ਤੋਂ ਹਮੇਸ਼ਾ ਹੀ ਮੈਨੂੰ ਕੰਮ ਦੱਸੇ ਮੈਂ ਉਹਦਾ ਕਰਨ ਦਾ ਇਸ਼ਕ ਆ ਔਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ ਮੇਰੇ ਹਲਕੇ ਦੇ ਵਾਸੀਆਂ ਨੂੰ ਜੰਦੀ ਸਾਹਿਬ ਅਸੀਂ ਮੀਟਿੰਗ ਵੀ ਦੇਖ ਰਹੇ ਸੀ ਜਿਹੜੇ ਵਪਾਰ ਮੁੱਲ ਦੇ ਲੀਡਰ ਸੀਗੇ ਤਾਨੂੰ ਕਾਫੀ ਮੁਸ਼ਕਿਲਾਂ ਜਾਨੂ ਕਰਾ ਰਹੀ ਸਿਚ ਸੜਕਾਂ ਵਾ ਕਹੇ ਟ੍ਰੈਫਿਕ ਪੁਲਿਸ ਤੋਂ ਆ ਜਾਂ ਕੋਈ ਜੀਐਸਟੀ ਦੀ ਆ ਇਹ ਤੁਸੀਂ ਕਿਸ ਤਰ੍ਹਾਂ ਇਹਨਾਂ ਨੂੰ ਨਿਵੇੜਾ ਕਰੋਗੇ ਮੁਸ਼ਕਲਾਂ ਦਾ ਇਹ ਬਿਲਕੁਲ ਮੈਨੂੰ ਉਹਨਾਂ ਨੇ ਕਈ ਮੁਸ਼ਕਲਾਂ ਦੱਸੀਆਂ ਜਿਤਾ ਪੁਲਿਸ ਦੀ ਲਾਅ ਐਂਡ ਆਰਡਰ ਦੀ ਉਹ ਮੈਂ ਇਹਨਾਂ ਨੂੰ ਸ਼ਵਾਸ਼ਨ ਸਵਾਇਆ ਮੈਂ ਚਲੋ ਸ਼ਵਾਸ਼ਨ ਨਹੀਂ ਮੈਂ ਕਹਿ ਸਕਦਾ ਮੈਂ ਇੱਕ ਵਿਸ਼ਵਾਸ ਦਿਵਾਇਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਆ ਤਾਂ ਮੇਰੇ ਨਾਲ ਕੰਟੈਕਟ ਕੀਤਾ ਜਾਵੇ ਔਰ ਮੈਂ ਮੇਰੀ ਕੋਸ਼ਿਸ਼ ਹੋਊਗੀ ਇਹਨੂੰ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ ਚੰਦ ਸਰ ਦੇਖਣ ਜਾਂਦਾ ਸ਼ਹਿਰ ਵਿਕਾਸ ਪੱਖੋਂ ਕਾਫੀ ਪਿੱਛੜ ਚੁੱਕਾ ਹੈ ਪਰ ਦਰੋ ਵੀ ਤੁਸੀਂ ਤੁਹਾਡੇ ਲੋਕਾਂ ਦੀ ਗੱਲ ਹੁੰਦੀ ਆ ਤੇ ਆਮ ਗੱਲ ਇਹ ਜਾਂਦੀ ਕਿ ਬਹੁਮਤ ਕਾਂਗਰਸ ਦਾ ਵਾਏ ਕੱਤ ਤੱਕ ਚੱਲੀ ਜੀ ਗੱਲ ਦੇਖੋ ਜੀ ਕਾਰਪੋਰੇਸ਼ਨ ਫਰਵਰੀ ਚ ਖਤਮ ਹੋਣਾ ਹੈ ਜੇ ਇਹ ਕਾਰਪੋਰੇਸ਼ਨ ਦੇ ਇਲੈਕਸ਼ਨਸ ਆ ਰਹੀਆਂ ਤੁਹਾਨੂੰ ਵੀ ਪਤਾ ਵਾ ਵੀ ਜਿਹੜਾ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਕਈ ਕੰਮ ਨਹੀਂ ਹੋ ਸਕਦੇ ਔਰ ਜੇ ਕਾਰਪੋਰੇਸ਼ਨ ਪਰਮਾਤਮਾ ਕਿਰਪਾ ਕਰੇ ਔਰ ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਐਤ ਦੀ ਕਾਰਪੋਰੇਸ਼ਨ ਜਿਹੜੀ ਆਮ ਆਦਮੀ ਪਾਰਟੀ ਦੀ ਬਣੂਗੀ ਜਦੋਂ ਵੀ ਕਾਰਪੋਰੇਸ਼ਨ ਬਣਦੀ ਆ ਜਿਹੜੇ ਮਤੇ ਪੈਣ ਚ ਦਿੱਕਤ ਆ ਰਹੀ ਸਭ ਤੋਂ ਵੱਡੀ ਅੱਜ ਦੀ ਰੇਡ ਚ ਸਾਡੀ ਕੋਸ਼ਿਸ਼ ਹੋਊਗੀ ਮੈਂ ਆਪਣੇ ਸ਼ਹਿਰ ਨੂੰ ਫਿਰ ਤੋਂ ਵਧੀਆ ਇੱਕ ਜਿਹੜੀ ریاਸਤੀ ਸ਼ਹਿਰ ਬਣਾ ਕੇ ਦਿਖਾਵਾਂ ਹੰ ਬੰਦੀ ਛੋੜ ਦਿਵਸ ਆ ਰਹੇ ਤੇ ਦੀਵਾਲੀ ਆ ਰਹੀ ਤੁਹਾਡਾ ਕੀ ਸੰਦੇਸ਼ ਹਲਕਾ ਵਾਸੀਆਂ ਨੂੰ ਮੇਰੇ ਵੱਲੋਂ ਸਾਰੇ ਹਲਕਾ ਵਾਸੀਆਂ ਨੂੰ ਵਧਾਈਆਂ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਵਧਾਈਆਂ ਔਰ ਮੈਂ ਚੜ੍ਹਦੀ ਕਲਾ ਦੀ ਅਪੀਲ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਸਾਰੇ ਹਲਕੇ ਦੀ ਮੇਰੇ ਹਲਕੇ ਦੇ ਨਿਵਾਸੀ ਹਮੇਸ਼ਾ ਚੜ੍ਹਦੀ ਕਲਾ ਚ ਰਹਿਣ ਥੈਂਕ ਯੂ ਸਰ ਹਾਲੀਆ ਦਸ ਕੋਆ ਜਿਸ ਗੱਲ ਕਰ ਗਏ ਟ੍ਰੇਡ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਕਮਲ ਕੁਵਾਰ ਸਿੰਘ ਜੀ ਇਕਬਾਲ ਜੀ ਅੱਜ ਦਾ ਕੀ ਤੁਹਾਡਾ ਮੋਟਿਵ ਰਹਾ ਤੇ ਆਂਦਾ ਅੱਜ ਵਪਾਰੀ ਭਰਾਵਾਂ ਦੀ ਇੱਕ ਬੜੀ ਵਧੀਆ ਮੀਟਿੰਗ ਹੋਟਲ ਚ ਕੀਤੀ ਗਈ ਹੈ ਯਸ਼ ਮਹਾਜਨ ਜੀ ਵਿਕਰਮ अरोड़ा ਜੀ ਅਤੇ ਤਰਮਪਾਲ ਗਰੋਵਰ ਜੀ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਅਸੀਂ ਦਰਜਾ ਬਦਰਜਾ ਪਾਰਟੀ ਦੇ ਸਾਰੇ ਲੀਡਰ ਹਲਕਾ ਇੰਚਾਰਜ ਕਰਮਵੀਰ ਸਿੰਘ ਚੰਦੀ ਤੇ ਅਸੀਂ ਪਹੁੰਚੇ ਆ ਸਾਡੇ ਸਾਥੀ ਪਹੁੰਚੇ ਨੇ ਔਰ ਵਪਾਰੀ ਭਰਾਵਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਔਰ ਅਸੀਂ ਵਿਸ਼ਵਾਸ ਦਵਾਇਆ ਕਿ ਸਰਕਾਰ ਜਿਹੜੀ ਵਪਾਰੀਆਂ ਦੇ ਨਾਲ ਹੈ ਔਰ ਵਚਨਬੱਧ ਹੈ ਕਿ ਵਪਾਰੀ ਭਰਾਵਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਪਰ ਜਿਹੜੀ ਦਿੱਕਤ ਕਾਫੀ ਆ رہی ਤੁਸੀਂ ਵੀ ਵਪਾਰੀ ਹੋ ਵਪਾਰੀਆਂ ਨੂੰ ਸੋਹ ਦਿੱਕਤਾਂ ਜਿਹੜੀਆਂ ਖੁੱਲ ਕੇ ਵੀ ਨਹੀਂ ਕਹਿ ਸਕਦੇ ਆ ਕਾਫੀ ਇਹਨਾਂ ਨੂੰ ਮਾਰ ਪੈਂਦੀ ਆ ਤੇ ਉਹਨਾਂ ਬਾਰੇ ਤੁਸੀਂ ਕੀ ਹੱਲ ਕਰੋਗੇ ਪ੍ਰਸ਼ਾਸਨ ਵੱਲੋਂ ਇੱਕ ਤੇ ਤਾਜੀ-ਤਾਜੀ ਤੁਹਾਨੂੰ ਪਤਾ ਹੈ ਸਰਕਾਰ ਨੇ ਇੱਕ ਜਿਹੜੀ ਵਨ ਟਾਈਮ ਸੈਟਲਮੈਂਟ ਕੀਤੀ ਹੈ ਹਾਂਜੀ ਉਹ ਤੁਹਾਡੇ ਸਾਹਮਣੇ ਆ ਉਹਦੇ ਨਾਲ ਵਪਾਰੀ ਵਰਗ ਨੂੰ ਬੜਾ ਇੱਕ ਰਾਹਤ ਮਿਲੇਗੀ ਰਿਲੀਫ ਮਿਲੇਗੀ ਜਿਵੇਂ ਵਨ ਟਾਈਮ ਸੈਟਲਮੈਂਟ ਕੀਤੀ ਸੀ ਨਗਰ ਕਾਉਂਸਲ ਦੇ ਵਿੱਚ ਨਗਰ ਨਿਗਮ ਦੇ ਵਿੱਚ ਸਾਡੇ ਮੰਤਰੀ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਵਨ ਟਾਈਮ ਸੈਟਲਮੈਂਟ ਕਰਨ ਤੋਂ ਬਾਅਦ ਜਿਸ ਤਰ੍ਹਾਂ ਦੀ ਸਹੂਲਤ ਲੋਕਾਂ ਨੂੰ ਮਿਲੀ ਹੈ ਉਸ ਤਰ੍ਹਾਂ ਦੀ ਵਪਾਰੀਆਂ ਨੂੰ ਮਿਲੀ ਹੈ ਔਰ ਅਸੀਂ ਬੜੀ ਛੇਤੀ ਜਿਹੜੇ ਸਾਡੇ ਟ੍ਰੇਡ ਵਿੰਗ ਪੰਜਾਬ ਦੇ ਪ੍ਰਧਾਨ ਨੇ ਅਨਿਲ ਠਾਕੁਰ ਜੀ ਉਹਨਾਂ ਦੇ ਨਾਲ ਇੱਕ ਮੀਟਿੰਗ ਕਰਨ ਜਾ ਰਹੇ ਹਾਂ ਪੂਰੇ ਕਪੂਰਥਲੇ ਦੇ ਸਾਰੇ ਵਪਾਰ ਮੰਡਲ ਦੇ ਸਾਡੇ ਸਾਥੀ ਨਾਲ ਹੋਣਗੇ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਟ੍ਰੇਡ ਵਿੰਗ ਦੇ ਪੰਜਾਬ ਪ੍ਰਧਾਨ ਨੇ ਜੋ ਕਿ ਬੜੇ ਪੁਰਾਣੇ ਸਾਡੇ ਲੀਡਰ ਨੇ ਔਰ ਉਹਨਾਂ ਨੇ ਸਰਕਾਰ ਤੋਂ ਜਿਹੜੀਆਂ ਸਾਡੇ ਵਾਸਤੇ ਸਹੂਲਤਾਂ ਮੁਹੱਈਆ ਕਰਵਾਈਆਂ ਨੇ ਉਹ ਤੁਹਾਡੇ ਨਾਲ ਜਾਣੂ ਕਰਾਉਣਗੇ ਇਹ ਬੜੀ ਛੇਤੀ ਇੱਕ ਮੀਟਿੰਗ ਅਸੀਂ ਕਰ ਰਹੇ ਹਾਂ ਹਾਂਜੀ ਹਾਂਜੀ ਅੱਜ ਅਸੀਂ ਗੱਲ ਕਰ ਰਹੇ ਹਾਂ ਵਪਾਰ ਮੰਡਲ ਕੂਰਥਾ ਦੇ ਪ੍ਰਧਾਨ ਸ਼੍ਰੀ ਵਿਕਰਮ ਰੋੜਾ ਜੀ ਜੋ ਕਿ ਕਾਫੀ ਹਸੇ ਤੋਂ ਵਪਾਰੀਆਂ ਦੀਆਂ ਮੁਸ਼ਕਲਾਂ ਨੂੰ ਰਾਜ ਦਰਬਾਰ ਤੱਕ ਪਹੁੰਚਾਉਂਦੇ ਹਨ ਰੋੜਾ ਜੀ ਅੱਜ ਦੀ ਮੀਟਿੰਗ ਦਾ ਤੁਹਾਡਾ ਏਜੰਡਾ ਕੀ ਸੀ ਤੇ ਕੀ ਤੁਹਾਡੀਆਂ ਮੰਗਾਂ ਸਨ ਅ ਅੱਜ ਦਾ ਅਜੰਡਾ ਜਿਹੜਾ ਸੀਗਾ ਇਹ ਸੀਗਾ ਵੀ ਜਿਹੜੀਆਂ ਵਪਾਰੀਆਂ ਨੂੰ ਆਉਣ ਵਾਲੇ ਜਿਹੜੇ ਤਿਹਾਰ ਨੇ ਜਿਹੜੇ ਵੱਡੇ ਤਿਹਾਰ ਨੇ ਜਿਵੇਂ ਕਿ ਦੀਵਾਲੀ ਆ ਰਹੀ ਹੈ ਬੰਦੀ ਛੋੜ ਦਿਵਸ ਆ ਰਿਹਾ ਵਾ ਉਸ ਕਰਕੇ ਵਪਾਰੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ ਉਸ ਬੰਦੇ ਵਿੱਚ ਅਸੀਂ ਅੱਜ ਆਪਣੇ ਹਲਕਾ ਇੰਚਾਰਜ ਸਾਡੇ ਕਰਮਵੀਰ ਚੰਦੀ ਜੀ ਨੂੰ ਸਾਰੇ ਵਪਾਰੀ ਮਿਲੇ ਆ ਤੇ ਇਹਨਾਂ ਨੇ ਸਾਨੂੰ ਅਸ਼ਵਾਸਨ ਦਿੱਤਾ ਵਾ ਵੀ ਅਸੀਂ ਕਿਸੇ ਵੀ ਵਪਾਰੀ ਨੂੰ ਕਿਸੇ ਵੀ ਤਰ੍ਹਾਂ ਦੀ ਸਾਡੇ ਸ਼ਹਿਰ ਦੇ ਵਿੱਚ ਪ੍ਰੋਬਲਮ ਨਹੀਂ ਆਨ ਦਿੱਤੀ ਜਾਊਗੀ ਮੇਰੇ ਨਾਲ ਮੇਰੇ ਵੱਡੇ ਵੀਰ ਕੌਰ ਇਕਮਾਲ ਜੀ ਜਿਹੜੇ ਜਿਹੜੇ ਟਰੇਡਰ ਬੋਰਡ ਦੇ ਮੈਂਬਰ ਨੇ ਪ੍ਰਧਾਨ ਨੇ ਸਾਡੇ ਜ਼ਿਲ੍ਹੇ ਦੇ ਇਹਨਾਂ ਨੇ ਵੀ ਨਾਲ ਨਾਲ assurance ਦਿੱਤਾ ਵੀ ਅਸੀਂ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਜਿਹੜੀ ਆਪਣੇ ਵਪਾਰੀਆਂ ਨੂੰ ਨਹੀਂ ਆਉਣ ਦਵਾਵਾਂਗੇ ਤੇ ਸਾਨੂੰ ਪੂਰਾ ਭਰੋਸਾ ਆ ਚੰਦੀ ਸਾਹਿਬ ਤੇ ਕਿ ਚੰਦੀ ਸਾਹਿਬ ਇੱਕ ਵਪਾਰਕ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਵਪਾਰੀਆਂ ਦਾ ਦੁੱਖ ਤੇ ਦਰਦ ਬਹੁਤ ਚੰਗੀ ਤਰ੍ਹਾਂ ਭਲੀਭਤੀ ਸਮਝਦੇ ਨੇ ਤੇ ਸਾਨੂੰ ਪੂਰੀ ਉਮੀਦ ਆ ਵੀ ਇਹ ਸਾਡੇ ਜਿਹੜੇ ਅਸੀਂ ਇਹਨਾਂ ਨੂੰ ਆਪਣੇ ਪ੍ਰੋਬਲਮਸ ਦੱਸਿਆ ਨੇ ਉਹਨਾਂ ਦੇ ਪੂਰੇ ਖਰੇ ਉੱਤਰਨਗੇ ਤੇ ਸਾਡੇ ਸਾਰੇ ਵਪਾਰੀਆਂ ਨਾਲ ਦੇ ਨਾਲ ਸਾ ਖੁਸ਼ ਰਹਿਣਗੇ ਥੈਂਕ ਯੂ ਸੋ। ਜਿ ਜੀ ਅਸੀਂ ਗੱਲ ਕਰ ਰਹੇ ਆ ਜਿਲ੍ਹਾ ਪਰਦਾਵਪਾਰ ਮੰਡਲ ਦੇ ਸ੍ਰੀ ਜਸ਼ਮਾ ਜਨ ਜੀ ਮਾਣ ਸਾਹਿਬ ਅੱਜ ਤੁਸੀਂ ਇੱਕ ਮੀਟਿੰਗ ਕੀਤੀ ਆ ਤੇ ਹਲਕਾ ਇੰਚਾਰਜ ਚੰਦੀ ਸਾਹਿਬ ਆਏ ਨੇ ਗਰੋਵਰ ਸਾਹਿਬ ਬੈਠੇ ਨੇ ਕਮਰ ਕਬਾਲ ਜੀ ਬੈਠੇ ਨੇ ਕੀ ਮੁਸ਼ਕਲਾਂ ਸਨ ਜਿਹੜੀਆਂ ਚੰਦੀ ਸਾਹਿਬ ਨੂੰ ਤੁਸੀਂ ਜਾਨੂ ਕਰਾਈਆਂ ਪਹਿਲਾਂ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਅੱਜ ਵਪਾਰ ਮੰਡਲ ਦੀ ਜਿਹੜੀ ਮੀਟਿੰਗ ਹੋਈ ਹੈ ਇਹ ਸਰਦਾਰ ਕਰਮਵੀਰ ਸਿੰਘ ਜੀ ਚੰਦੀ ਜੀ ਜੋ ਹਲਕਾ ਚਾਰਜ ਆਮ ਆਦਮੀ ਪਾਰਟੀ ਦੇ ਹੈ ਉਹਨਾਂ ਨੂੰ ਸਨਮਾਨਤ ਕਰਨ ਲਈ ਅੱਜ ਮੀਟਿੰਗ ਬੁਲਾਈ ਸੀਗੀ ਉਹਨਾਂ ਦੇ ਨਾਲ ਨਾਲ ਮੈਂ ਆਪਣੀ ਟੀਮ ਚ ਵਾਧਾ ਕਰਨ ਲਈ ਦੋ ਸਰਪ੍ਰਸ ਜਿਹੜੇ ਕਿ ਇੱਕ ਸਰ ਬਲ ਗਰੋਵਰ ਜੀ ਇੱਕ ਅਨਿਲ ਕੁਮਾਰ ਸ਼ਗਰ ਪਿਆਰ ਨਾਲ ਉਹਨੂੰ ਬੱਪੂ ਕਹਿੰਦੇ ਆ ਉਹਨਾਂ ਨੂੰ ਸਨਮਾਨਤ ਕੀਤਾ ਔਰ ਜ਼ਿਲ੍ਹੇ ਦੀ ਟੀਮ ਦੇ ਵਿੱਚ ਇਹਨਾਂ ਨੂੰ ਲਿਆ ਮੈਂ ਬੋਧ ਕੁਛ ਨਹੀਂ ਕਮਾਂਗਾ ਸਿਰਫ ਇੱਕ ਗੱਲ ਜ਼ਰੂਰ ਕਮਾਂਗਾ ਸਰਕਾਰ ਅੱਗੇ ਕਿ ਜੇ ਸਰਕਾਰਾਂ ਚਲਦੀਆਂ ਤੇ ਵਪਾਰੀਆਂ ਦੇ ਸਿਰ ਤੇ ਚਲਦੀਆਂ ਜੇ ਵਪਾਰੀ ਚੰਦਾ ਦਿੰਦੇ ਆ ਤੇ ਸਰਕਾਰਾਂ ਬੰਦੀਆਂ ਜੇ ਸਰਕਾਰਾਂ ਬੰਦੀਆਂ ਸਰਕਾਰਾਂ ਬਣਨ ਤੋਂ ਬਾਅਦ ਵਪਾਰੀ ਟੈਕਸ ਦਿੰਦੇ ਆ ਤੇ ਟੈਕਸ ਦੇ ਰੂਪ ਵਿੱਚ ਸਰਕਾਰਾਂ ਨੂੰ ਪਹਿ ਪਹੁੰਚਦੇ ਹੈ ਤੇ ਸਰਕਾਰਾਂ ਕਾਮਯਾਬ ਹੁੰਦੀਆਂ ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਵਪਾਰੀਆਂ ਦੀ ਕੋਈ ਵੀ ਮੁਸ਼ਕਲ ਹੋਵੇ ਉਹਦੇ ਵੱਲ ਧਿਆਨ ਦਿੱਤਾ ਜਾਵੇ ਜਿਦਾ ਹੁਣ ਗਰੋਵਰ ਜੀ ਨੇ ਦੱਸਿਆ ਕਿ ਪਿੱਛੇ ਦੇ ਨਹੀਂ ਹੜਾ ਇਹ ਹੈ ਔਰ ਛੋਟੇ ਛੋਟੇ ਦੁਕਾਨਦਾਰਾਂ ਨੂੰ ਬੜੀਆਂ ਪਰੇਸ਼ਾਨੀਆਂ ਭੁਲਣੀਆਂ ਪਈਆਂ ਮੈਂ ਵਪਾਰ ਮੰਡਲ ਵੱਲੋਂ ਮੰਗ ਕਰਦਾ ਹਾਂ ਕਿ ਜਿਹੜੇ ਛੋਟੇ ਦੁਕਾਨਦਾਰ ਜਾਂ ਵੀ ਕਿਸੇ ਵੀ ਦੁਕਾਨਦਾਰ ਅੱਜ ਕੱਲ ਦੁਕਾਨਦਾਰ ਸਾਰੇ ਪੀਤੇ ਹੋਏ ਆ ਚਾਹੇ ਛੋਟਾ ਚਾਹੇ ਵੱਡਾ ਲੇਕਿਨ ਖਾਸ ਕਰਕੇ ਜਿਹੜੇ ਪੰਡਾ ਵਿੱਚ ਨੁਕਸਾਨ ਹੋਇਆ ਦੁਕਾਨਦਾਰਾਂ ਦਾ ਵਪਾਰੀਆਂ ਦਾ ਉਹਨਾਂ ਦੀ ਜਰੂਰ ਮਾਲੀ ਸਹਾਇਤਾ ਕਰਨੀ ਚਾਹੀਦੀ ਹੈ ਸਰਕਾਰ ਨੂੰ ਵੀ ਆਮ ਜਥੇਬੰਦੀਆਂ ਨੂੰ ਵੀ ਜਾ ਕੇ ਸਹਾਇਤਾ ਕਰਨੀ ਚਾਹੀਦੀ ਹੈ ਮੈਂ ਫਿਰ ਦੁਆਰਾ ਪੂਰਜੋਰ ਨਾਲ ਮੰਗ ਕਰ ਜਾਵਾ ਸਰਕਾਰ ਅਗੇ ਕਿ ਜਿਹੜੀ ਇਹ ਆ ਵੀ ਪਾਰਟੀ ਦੀ ਗਣਾ ਮਤਲਬ ਦੁਕਾਨਦਾਰਾਂ ਨੂੰ ਜਿਹੜੇ ਛੋਟੇ ਦੁਕਾਨਦਾਰ ਹੈ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਦੁਕਾਨਦਾਰੋ ਕਿਦੇ ਪੀਸਿਆ ਨਾ ਜਾਵੇ ਦੁਕਾਨਦਾਰ ਕਿਦੇ ਖਤਮ ਨਾ ਹੋ ਜਵੇ ਛਾ ਬਾਕੀ ਤੇ ਜਿਹਨੇ ਵੀ ਜ਼ਿੰਮੇਦਾਰ ਹੈ ਜਾਂ ਕਿਸਾਨ ਭਰਾ ਹੈ ਉਹਨਾਂ ਦੇ ਤੇ ਸਹਾਇਤਾ ਸਰਕਾਰ ਵੱਲੋਂ ਹੋ ਰਹੀ ਹੈ ਸੈਂਟਰ ਵੱਲੋਂ ਵੀ ਹੋ ਰਹੀ ਹੈ ਲੇਕਿਨ ਦੁਕਾਨਦਾਰ ਦੀ ਕਿਸੇ ਵੀ ਵਪਾਰੀ ਦੀ ਮੈਂ ਫੇਰ ਬਾਰ-ਬਾਰ ਇਹੋ ਹੀ ਕਹਿ ਰਹੇ ਆ ਕਿ ਇਹਨਾਂ ਦੀ ਕੋਈ ਵੀ ਸਹਿਤਾ ਨਹੀਂ ਕਰ ਰਿਆ ਇਹਦੇ ਬद्दल ਜਰੂਰ ਧਿਆਨ ਦਿਓ ਬਹੁਤ-ਬਹੁਤ ਧੰਨਵਾਦ ਥੈਂਕ ਯੂ ਸਰ ਹਾਂਜੀ ਦਰਸ਼ਕੋ ਅੱਜ ਅਰੋੜਾ ਮਹਾਸਭਾ ਪੰਜਾਬ ਦੇ ਕੌਮੀ ਚੇਅਰਮੈਨ ਤੇ ਉੱਗੇ ਕਾਰੋਬਾਰੀ ਸ਼੍ਰੀ ਤੁੰਬਾ ਗਰੋਵਰ ਜੀ ਬੈਠੇ ਨੇ ਗਰੋਸ ਅੱਜ ਦੀ ਇੱਕ ਮੀਟਿੰਗ ਹੋਈ ਆ ਅਰੋੜਾ ਮਹਾਸਭਾ ਤੇ ਵਪਾਰ ਮੰਡਲ ਦੀ ਕੀ ਕਹਿਣਾ ਚਾਹੋਗੇ ਅੱਜ ਤੇ ਵਪਾਰ ਮੰਡਲ ਦੀ ਹੋਈ ਜਿਹੜੀ ਮੀਟਿੰਗ ਸਾਡੇ ਯਸ਼ਮਾ ਜਨਦੀਪ ਪ੍ਰਧਾਨ ਜੀ ਵਿਕਰਮ ਰੋੜਾ ਜੀ ਸਿਟੀ ਦੇ ਪੋਰ ਪੰਜਾਬ ਦੇ ਜਿਹੜੇ ਵਾਈਸ ਪ੍ਰਧਾਨ ਆ ਸਾਡੇ ਕਮਰ ਇਕਬਾਲ ਜੀ ਜਿਹੜੇ ਟ੍ਰੇਡਸ ਬੋਰਡ ਦੇ ਪੰਜਾਬ ਦੇ ਕਾਰਕਰਨੀ ਦੇ ਵਿੱਚ ਨੇ ਸਾਡੇ ਜੂਤ ਦੇ ਜੰਮੀ ਜੀ ਸਾਡੇ ਰੋੜਾ ਸਾਹਿਬ ਜੈਨ ਸਾਹਿਬ ਸਾਰੇ ਵਧੀਆ ਪਰਿਵਾਰਕ ਸਬੰਧ ਸਾਰਿਆਂ ਦੇ ਇੱਕ ਦੂਜੇ ਨਾਲ ਤੇ ਕਾਫੀ ਉਸਾਰ ਨਾ ਜੁਆ ਪੀੜੀ ਜਿਹੜੀ ਬਿਜ਼ਨਸ ਦੇ ਦੌਰ ਵਿੱਚੋਂ ਲੰਘ ਰਹੀ ਹੈ ਤੇ ਸਾਰੇ ਵਿਕਰਮ ਨਾਲ ਸਾਥ ਦੇ ਰਹੇ ਨੇ ਤੇ ਇੱਕ ਦੂਸਰੇ ਦਾ ਇਦਾਂ ਹੀ ਸਾਥ ਦਿੰਦੇ ਰਹਿਣਗੇ ਕੋਈ ਮੁਸ਼ਕਲਾਂ ਆਉਂਦੀਆਂ ਨੇ ਅਜਲ ਕਾਂਝਰ ਚੰਦੀ ਜੀ ਆਈ ਸੀ ਇਹਨਾਂ ਨੂੰ ਆਪਣੇ ਕੇ ਸਾਰੀਆਂ ਮੁਸ਼ਕਲਾਂ ਸਰਕਾਰ ਤੱਕ ਪਹੁੰਚਾਉਣ ਵਾਸਤੇ ਕੀਤੀਆਂ ਨੇ ਕਿਉਂਕਿ ਵਪਾਰੀਆਂ ਨੇ ਆਈ ਸਾਰੇ ਕਬੂਥਲੇ ਦੇ ਵਪਾਰੀਆਂ ਨੇ ਪ੍ਰਧਾਨ ਜੀ ਨੇ ਸਾਨੂੰ ਇੱਕ ਜਿੰਮੇਵਾਰੀ ਸਰਪ੍ਰਸਤੀ ਦਿੱਤੀ ਹੈ ਬਾਕੀ ਦੀ ਤਰ੍ਹਾਂ ਹੀ ਨਿਭਾਵਾਂਗੇ ਔਰ ਵਪਾਰੀਆਂ ਨਾਲ ਹਮੇਸ਼ਾ ਹੀ ਜਿਹੜੀਆਂ ਜ਼ਿੰਦਗੀ ਦੀਆਂ ਤਜਰਬੇ ਦੀਆਂ ਉਹ ਇਹ ਇੱਕ ਛੋਟੀ ਜੀ ਦੁਕਾਨ ਮਦਾਵਗੜ੍ਹ ਤੋਂ ਉੱਟ ਕੇ ਪੋਲਸੇਲ ਦਾ ਬਾਬਾ ਤੇਲੂ ਜੀ ਦੀ ਦੇਣ ਆ ਜੋ ਸਾਡੇ ਕੋਲ ਹੈ ਜੋ ਤਜਰਬਾ ਆਪਣਾ ਜ਼ਿੰਦਗੀ ਦਾ ਸ਼ੇਅਰ ਕਰਾਂਗੇ ਉਹ ਅਤਵਾਦ ਦੇ ਵਿੱਚ ਵੀ ਬੜਾ ਵੱਡਾ ਕਾਰੋਬਾਰ ਕਰੈਨੇ ਦਾ ਸੀਗਾ ਔਰ ਉਹੀ 13 ਸਾਲ ਤਪੱਸਿਆ ਜਿਹੜੀ ਅੰਮ੍ਰਿਤਸਰ ਰੋਜ ਦਾ 12 ਗੱਡੀਆਂ ਮੈਟਾਡੋਨਾ ਪਰ ਕੇ ਲਿਉਂਦੇ ਸੀਗੇ ਤੇ ਆਪਣੇ ਅੰਮ੍ਰਿਤਵਿਆਰ ਤੇ ਪੋਲ ਜ਼ਿਲ੍ਹਾ ਕੰਮ ਕਰਦੇ ਸੀਗੇ ਆਪਣੀ ਜ਼ਿੰਦਗੀ ਦੇ ਜਦੋਂ ਕੋ ਸਿਆਣਾ ਬੰਦਾ ਹੋ ਜਾਂਦਾ ਹੈ ਬੱਚਿਆਂ ਨੂੰ ਤੇ ਸਮਝਾ ਹੀ ਸਕਦਾ ਹੈ ਇਨਨੂੰ ਅੱਜ ਦੱਸਿਆ ਹੈ ਵੀ ਇੱਕ ਦੂਸਰੇ ਦੀ ਸ਼ਿਕਾਇਤ ਨਹੀਂ ਕਰਨੀ ਇਕੱਠਾ ਨਾਲ ਚੱਲਣਾ ਹੈ ਸ਼ਾਂਤ ਚੀਲਦਾ ਰੱਖਣੀ ਹੈ ਸੈਟਲਮੈਂਟ ਕਰਨੀ ਹੈ ਜ਼ਿੰਦਗੀ ਦੇ ਵਿੱਚ ਚਾਹੇ ਪਰਿਵਾਰ ਹੈ ਚਾਹੇ ਵਪਾਰੀ ਹੈ ਤੇ ਚਾਹੇ ਅਫਸਰ ਹੈ ਆਪਾਂ ਉਹਦੇ ਨਾਲ ਝਗੜਨਾ ਨਹੀਂ ਗਾ ਉਹਨੂੰ ਕਾਨੂੰਨ ਦੇ ਨਾਲ ਮੈਰਿਟ ਦੇ ਨਾਲ ਕੰਮ ਕਰਾਉਣਾ ਹੈ ਉਹ ਮੁਸ਼ਕਲ ਆਉਂਦੀ ਹੈ ਤੇ ਉੱਪਰਲੀ ਟੀਮ ਨਾਲ ਗੱਲ ਸਾਂਝੀ ਕਰਕੇ ਕਿਰਮੀਨਾਂ ਜਾਜ਼ੀਨਾਂ 10 ਬੰਦੇ ਲਿਜਾਓ ਔਰ ਆਪਣੇ ਨਾਲ ਜਾ ਕੇ ਜਿਹੜਾ ਇਨਸਾਫ ਲੈ ਕੇ ਆਓ ਤੁਹਾਨੂੰ ਕਿਉਂ ਸਰਕਾਰ ਨੂੰ ਟੈਕਸ ਭਰਨ ਆਲਿਆ ਵਪਾਰੀ ਹੈ ਇੱਕ ਬੀੜ ਦੀ ਹੱਡੀ ਹੈ ਵਪਾਰ ਦੇ ਤੇ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਵੀ ਵਪਾਰੀਆਂ ਨੂੰ ਜਿਹੜਾ ਅਫਸਰਾਂ ਨੂੰ ਹਦਾਇਤ ਕੀਤੀ ਜਾਵੇ ਤੇ ਉਹਨਾਂ ਨੂੰ ਪਹਿਲ ਦੇ ਅਧਾਰ 'ਤੇ ਜੋ ਜਾਣ ਉਹਨਾਂ ਨੂੰ ਕੋ ਬੈਠਣ ਨੂੰ ਜਗ੍ਹਾ ਜਾਂ ਉਹਨਾਂ ਨੂੰ ਮਾਨ ਸਤਿਕਾਰ ਦਿੱਤਾ ਜਾਵੇ ਔਰਨ ਦੇ ਵੀ ਤਰ੍ਹਾਂ ਟੈਕਸ ਲਾ ਦਿੱਤੇ ਸਰਕਾਰਾਂ ਨੇ ਪਰ ਉਹਨਾਂ ਨੂੰ ਬਾਅਦ ਚ ਨਾ ਕੋ ਪੈਨਸ਼ਨ ਹੈ ਨਾ ਕੋ ਮੈਡੀਕਲ ਹੈ ਜੇ ਕਿਸੇ ਦੀ ਡੈਥ ਹੋ ਜਾਂਦੀ ਹੈ ਜਾਂ ਕਿਸੇ ਦੀ ਦੁਕਾਨ ਨੂੰ ਅੱਗ ਲੱਗ ਜਾਂਦੀ ਹੈ ਉਹਦਾ ਨੁਕਸਾਨ ਹੋ ਜਾਂਦਾ ਹੈ ਅੱਜਕੱਲ ਬਹੁਤ ਹੋ ਰਹੇ ਨੇ ਅੱਗਾ ਬਹੁਤ ਲੱਗ ਰੀਆਂ ਨੇ ਵੱਡੇ ਵੱਡੇ ਸਟੋਰ ਛੜ ਜਾਂਦੇ ਨੇ ਉਹਨਾਂ ਨੂੰ ਸਰਕਾਰ ਨੂੰ ਜਰੂਰ ਮਾਲੀਸ਼ਾਤਾ ਕਰਨੀ ਚਾਹੀਦੀ ਹੈ ਜਿਸ ਤਰ੍ਹਾਂ ਕਿ ਹੁਣ ਸల్ਤਾਨਪੁਰ ਹਲਕੇ ਜਿਹੜਾ ਆਏ ਨੇ ਉਹਦੇ ਵਿੱਚ ਜਿਹੜੇ ਛੋਟੇ ਛੋਟੇ ਦੁਕਾਨਦਾਰਾਂ ਦਾ ਨੁਕਸਾਨ ਹੋਇਆ ਵਾ ਜ਼ਿਮੀਂਦਾਰਾਂ ਨੂੰ ਤੇ ਮੈਂ ਅੱਗੇ ਵੀ ਦੱਸਿਆ ਉਹਨਾਂ ਨੂੰ ਤਾਂ ਗਰਦੌਰੀ ਦੇ ਪੈਸੇ ਮਿਲ ਜਾਂਦੇ ਨੇ ਫਸਲ ਦੇ ਪਰ ਵਪਾਰੀ ਜਿਹੜੇ ਛੋਟੇ ਨੇ ਪੜੀਆਂ ਵਾਲੇ ਨੇ ਜਾਂ ਛੋਟੇ ਵਰਚਾਵਲੇ ਲੇਬਰ ਮਿਸਤਰੀ ਨੇ ਇਹਨਾਂ ਦੀ ਵੀ ਜੜੀ ਪਰਵਾਹੀ ਕੀਤੀ ਜਾਵੇ ਔਰ ਸਾਰੇ ਆਪਣੇ ਫਰਜ ਬੰਦਾ ਹੈ ਬਵਾਰੀਆਂ ਦਾ ਵੀ ਉਹਨਾਂ ਦੁਕਾਨਦਾਰਾਂ ਦੀ ਮਦਦ ਕੀਤੀ ਜਾਵੇ ਇੱਕ ਦੂਜੇ ਦਾ ਸਹਿਯੋਗ ਦਿਵੋ ਹਮੇਸ਼ਾ ਹੀ ਜਿਹੜਾ ਕਾਰੋਬਾਰ ਤੁਹਾਡਾ ਚੱਲਦਾ ਰਹੇ ਆਪਣੇ ਕੋ ਫਰੰਟ ਖਾਲੀ ਰੱਖੋ ਕੋਈ ਆਈ ਗੱਡੀ ਗਾਹਕ ਦੀ ਗੋ ਨੰਗਣ ਵਾਲਾ ਤੁਹਾਡੇ ਕੋ ਸਾਨੀ ਨਾ ਨੰਗ ਸਕੇ ਤੇ ਇਸ ਕਰਕੇ ਸਾਰਿਆਂ ਨੂੰ ਜਿਹੜਾ ਵਪਾਰ ਆ ਅੱਛੇ ਢੰਗ ਨਾਲ ਚਲਾਉਣਾ ਚਾਹੀਦਾ ਸੱਚਾ ਸੱਚਾ ਕਿਸੇ ਦੀ ਸ਼ਿਕਾਇਤ ਕਰਨ ਦੀ ਬਜਾਏ ਕੰਪੀਟੀਸ਼ਨ ਕਰੋ ਸਲਾਹ ਕਰ ਲੋ ਉਹਨਾਂ مشورہ ਕਰ ਲੋ ਜੇ ਉੱਚ ਤਮੀਆਂ ਦੇ ਨੂੰ ਅੰਦਰ ਬਾਅਕੇ ਦੱਸ ਦੋ ਵੀ ਤੇਰੇ ਵਿੱਚ ਇਹ ਕਮੀ ਹੈ ਇਹਨੂੰ ਕਮੀ ਨੂੰ ਦੂਰ ਕਰ ਦੇ ਇਸ ਕਰਕੇ ਸਾਰੇ ਇੱਕ ਦੂਜੇ ਨਾਲ ਰਿਸ਼ਤਾ ਜੜਾ ਬਣਾਇਆ ਹੋਇਆ ਇਹਨੂੰ ਲੰਮਾ ਚੱਲੂਗਾ ਔਰ ਆਏ ਅੱਜ ਜਿਹੜੇ ਸਾਰੇ ਮੈਂਬਰਾਂ ਦਾ ਸਾਨੂੰ ਸਰਪ੍ਰਸਦਾ ਜਿਹੜਾ ਦਿੱਤਾ ਹੈ ਇਹਨਾਂ ਨੇ ਉਹਦਾ ਉਹਨੂੰ ਇਹ ਆਪਣਾ ਫਰਜ਼ ਬਣਾਉਂਦੇ ਹੋਏ ਪਹਿਲੇ ਉਹਦੇ ਹੀ ਤਰ੍ਹਾਂ ਸਮਾਜ ਦੇ ਵਿੱਚ ਵਿਚਰਾਂਗੇ ਔਰ ਇੱਕ ਦੂਜੇ ਦੇ ਬਿਵਾਰੀਆਂ ਦਾ ਸਹਿਯੋਗ ਦੇਵਾਂਗੇ ਔਰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ ਔਰ ਮੈਂ ਇਹਨਾਂ ਸਾਰਿਆਂ ਆਏ ਗਿਆਂ ਦਾ ਧੰਨਵਾਦ ਕਰਦਾ ਹਾਂ ਹਲਕਾਂ ਚਾਜ ਦਾ ਵੀ ਧੰਨਵਾਦ ਕਰਦੇ ਆਂ ਪਰ ਉਪਾਰ ਮੰਡਲ ਸਾਰੇ ਜਿਹੜੇ ਸਹਿਯੋਗ ਨਾਲ ਤੁਰਦੇ ਨੇ ਸਾਰੇ ਟ੍ਰੇਡ ਦੇ ਸਾਰੇ ਜਿੰਨਾ ਮਨੀਆਰੀ ਵਾਲੇ ਕੱਪੜੇ ਵਾਲੇ ਔਰ ਸਾਰੇ ਜਿੰਨੇ ਕਲੌਥ ਮਰਚੰਡ ਇੱਕ ਦੂਜੇ ਨਾਲ ਜਿੰਨੇ ਏਜੰਸੀਆਂ ਵਾਲੇ ਨੇ ਸਾਰਿਆਂ ਦਾ ਸਹਿਯੋਗ ਦੋ ਕਿਸੇ ਦਾ ਕੋਈ ਪੈਸਾ ਨਾ ਮਰੇ ਔਰ ਕਿਸੇ ਦਾ ਕੋਈ ਲਾਸ ਨਾ ਹੋਵੇ ਪਰਮਾਤਮਾ ਚੜ੍ਹਦੀ ਕਲਾ ਕਰਕੇ ਦੀਵਾਲੀ ਦੀਆਂ ਦਸਹਿਰੇ ਦੀਆਂ ਜਿਹੜੇ ਲੰਘ ਚੁਕਾਇਆ ਦੀਵਾਲੀ ਦੀਆਂ ਗੁਨਾਰਗ ਦੇਵ ਦੇ ਜਨਮ ਦਿਨ ਦੀਆਂ ਔਰ ਸਗੁਰਪੁਰਪੂਰਬ ਦੀਆਂ ਔਰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਬਾਹਰ ਬੈਠੇ ਵੀਰਾਂ ਨੂੰ ਵੀ ਐਨ ਆਰ ਆਈ ਨੂੰ ਅਰੋੜਾ ਮਹਾਂਸਾਬਾ ਸਾਰੇ ਪੰਜਾਬ ਨੂੰ ਬਹੁਤ ਬਹੁਤ ਮੁਬਾਰਕਾਂ ਵਪਾਰ ਮੰਡਲ ਨੂੰ ਵੀ ਔਰ ਸਾਰੇ ਪੰਜਾਬ ਦੇ ਵਪਾਰੀਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੇ ਸਰਕਾਰ ਨੂੰ ਵਪਾਰੀਆਂ ਦੀ ਜਰੂਰ ਬਾਹ ਪੜਨੀ ਚਾਹੀਦੀ ਹੈ ਉਹਦੀਆਂ ਦੁੱਖ ਤਕਲੀਫਾਂ ਜਰੂਰ ਸੁਣਨੀਆਂ ਚਾਹੀਦੀਆਂ ਜੇ ਸਰਕਾਰ ਦਾ ਕਾਰੋਬਾਰ ਬਿਜ਼ਨਸ ਦਾ ਚੱਲੂਗਾ ਤੇ ਉਹਨੂੰ ਉਨਾ ਹੀ ਇਨਕਮ ਜਿਹੜੀ ਹੈ ਟੈਕਸ ਦੇ ਰੂਪ ਚਾਊਗੀ ਤੇ ਉਹਦਾ ਵੀ ਜਿਹੜਾ ਵਿਕਾਸ ਦਾ ਕੰਮ ਹੋਏਗਾ ਜਾਇਨ ਜਾਇਤਾਨ ਥੈਂਕ ਯੂ ਸਰ